Patiala ਦੇ ਇੱਕ Gurdwara Sahib ਵਿੱਚ ਸਵੇਰ ਦਾ ਸਮਾਂ ਹੈ। ਅੰਦਰ ਗੁਰਬਾਣੀ ਦਾ ਮਿੱਠਾ ਕੀਰਤਨ ਚੱਲ ਰਿਹਾ ਹੈ ਅਤੇ ਰਾਗੀ ਸਿੰਘਾਂ ਦੀ ਆਵਾਜ਼ ਦਿਲ ਨੂੰ ਸਕੂਨ ਦੇ ਰਹੀ ਹੈ। ਸੰਗਤ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਹਨ। ਹਰ ਕੋਈ ਆਪਣੇ ਮੱਥਾ ਟੇਕਣ ਦੀ ਵਾਰੀ ਦੀ ਉਡੀਕ ਕਰ ਰਿਹਾ ਹੈ। ਇਸ ਭੀੜ ਦੇ ਵਿੱਚ ਇੱਕ ਮਾਤਾ ਵੀ ਹੈ, ਜਿਸ ਦੀ ਉਮਰ ਤਕਰੀਬਨ ਪੰਜਾਹ ਸਾਲ ਦੀ ਹੋਵੇਗੀ। ਸਾਦੀ ਜਿਹੀ ਸਲਵਾਰ ਕਮੀਜ਼ ਪਾਈ ਹੋਈ, ਸਿਰ ਚੁੰਨੀ ਨਾਲ ਢੱਕਿਆ ਹੋਇਆ ਅਤੇ ਚਿਹਰੇ ਤੇ ਇੱਕ ਅਜੀਬ ਜਿਹੀ ਉਦਾਸੀ ਸਾਫ਼ ਨਜ਼ਰ ਆ ਰਹੀ ਹੈ। ਹੌਲੀ ਹੌਲੀ ਆਪਣੀ ਵਾਰੀ ਦੀ ਉਡੀਕ ਕਰ ਰਹੀ ਹੈ ਅਤੇ ਜਿਵੇਂ ਹੀ ਗੁਰੂ ਸਾਹਿਬ ਦੇ ਸਨਮੁਖ ਹੋਈ, ਉਸਨੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਿਆ, ਪਰ ਜਿਵੇਂ ਹੀ ਉੱਠੀ ਨਾ, ਉਸ ਦੀ ਨਜ਼ਰ ਗੋਲਕ ਦੇ ਨੇੜੇ ਜ਼ਮੀਨ ਤੇ ਪਏ ਇੱਕ ਪੰਜ ਸੌ ਦੇ ਨੋਟ ਤੇ ਪੈ ਗਈ। ਇੱਕ ਪਲ ਲਈ ਇੱਧਰ ਉੱਧਰ ਦੇਖਿਆ ਅਤੇ ਫਿਰ ਉਸ ਨੋਟ ਨੂੰ ਹੌਲੀ ਇੱਕ ਦਣੇ ਆਪਣੀ ਮੁੱਠੀ ਦੇ ਵਿੱਚ ਬੰਦ ਕਰ ਲਿਆ, ਪਰ ਇਹ ਸਭ ਸੰਗਤ ਦੀਆਂ ਨਜ਼ਰਾਂ ਵਿੱਚੋਂ ਬਚ ਨਹੀਂ ਸਕਿਆ। ਅਚਾਨਕ ਸੰਗਤ ਵਿੱਚੋਂ ਕੁਝ ਲੋਕ ਉੱਠੇ, ਚੀਕਣ ਲੱਗੇ, ਆਹ ਦੇਖੋ, ਮਾਤਾ ਨੇ ਗੋਲਕ ਤੋਂ ਪੈਸੇ ਚੁੱਕ ਲਏ ਹਨ, ਚੋਰੀ ਕਰ ਲਈ ਹੈ। ਇੱਕ ਝਟਕੇ ਨਾਲ ਹੀ ਸਾਰਾ ਮਾਹੌਲ ਬਦਲ ਗਿਆ। ਸੰਗਤ ਨੇ ਉਸ ਮਾਤਾ ਨੂੰ ਘੇਰ ਲਿਆ ਅਤੇ ਫਿਰ ਜੋ ਹੋਇਆ ਨਾ, ਉਸ ਨੇ ਤਾਂ ਸਭ ਨੂੰ ਹੈਰਾਨ ਕਰ ਦਿੱਤਾ। ਆਖਿਰਕਾਰ ਕਿਉਂ ਮਾਤਾ ਨੇ ਉਸ ਪੰਜ ਸੌ ਦੇ ਨੋਟ ਨੂੰ ਚੁੱਕਿਆ? ਕਿਉਂ ਕੀਤੀ ਗੁਰੂ ਘਰ ਦੇ ਵਿੱਚ ਚੋਰੀ? ਅਤੇ ਜਦੋਂ ਉਸ ਨੇ ਆਪਣੀ ਸੱਚਾਈ ਸੰਗਤ ਨੂੰ ਦੱਸੀ ਤਾਂ ਸੇਵਾਦਾਰ ਵੀ ਰੋਣ ਲੱਗ ਪਏ। ਆਖਿਰਕਾਰ ਕੀ ਸੀ ਉਸ ਦੀ ਸੱਚਾਈ, ਜਿਸ ਨਾਲ ਸੇਵਾਦਾਰ ਵੀ ਜਿਹੜੇ ਹਨ ਭਾਵੁਕ ਹੋ ਗਏ? ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਬੇਨਤੀ ਹੈ, ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਗੱਲ ਹੈ ਪਟਿਆਲੇ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਅਮਰਗੜ੍ਹ ਦੀ। ਅਮਰਗੜ੍ਹ ਆਪਣੀ ਸ਼ਾਂਤੀ ਅਤੇ ਸਿਮਰਤੀ ਲਈ ਜਾਣਿਆ ਜਾਂਦਾ ਸੀ। ਇਹ ਪਿੰਡ ਖੇਤਾਂ ਨਾਲ ਘਿਰਿਆ ਹੋਇਆ ਸੀ, ਜਿੱਥੇ ਸਵੇਰੇ ਸ਼ਾਮ ਖੇਤਾਂ ਦੇ ਵਿੱਚ ਮਜ਼ਦੂਰਾਂ ਦੀਆਂ ਆਵਾਜ਼ਾਂ, ਟਰੈਕਟਰਾਂ ਦੀਆਂ ਘਰਘਰਾਹਟ ਅਤੇ ਬੱਚਿਆਂ ਦੀਆਂ ਹਾਸੇ ਖੇਡਿਆਂ ਦੀਆਂ ਗੂੰਜਾਂ ਪਿੰਡ ਦੀ ਜ਼ਿੰਦਗੀ ਨੂੰ ਜਿਉਂਦਾ ਰੱਖਦੀਆਂ ਸਨ। ਪਿੰਡ ਦੇ ਲੋਕ ਸਖਤ ਮਿਹਨਤੀ ਸਨ। ਜ਼ਿਆਦਾਤਰ ਲੋਕ ਖੇਤੀਬਾੜੀ ਨਾਲ ਜੁੜੇ ਹੋਏ ਸਨ ਅਤੇ ਉਹਨਾਂ ਦੀ ਜ਼ਿੰਦਗੀ ਸਾਦਗੀ ਨਾਲ ਭਰੀ ਸੀ। ਪਿੰਡ ਦੇ ਇੱਕ ਸਿਰੇ ਤੇ ਇੱਕ ਬੜਾ ਸੁੰਦਰ ਜਿਹਾ Gurdwara Sahib ਸੀ, ਜਿਸ ਦਾ ਨਾਮ ਸੀ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ। ਇਹ ਗੁਰਦੁਆਰਾ ਇਤਿਹਾਸਕ ਨਹੀਂ ਸੀ, ਪਰ ਪਿੰਡ ਦੇ ਜ਼ਿਆਦਾਤਰ ਲੋਕ ਜੋ ਵਿਦੇਸ਼ ਜਿਵੇਂ ਕਿ ਕੈਨੇਡਾ, ਇਟਲੀ ਜਾਂ ਅਮਰੀਕਾ ਰਹਿੰਦੇ ਸਨ, ਉਹਨਾਂ ਨੇ ਆਪਣੀ ਸ਼ਰਧਾ ਨਾਲ ਇਸ ਨੂੰ ਬਹੁਤ ਸੁੰਦਰ ਬਣਾਇਆ ਸੀ। ਗੁਰਦੁਆਰੇ ਦੇ ਅੰਦਰ ਹਰ ਸਵੇਰੇ ਸ਼ਾਮ ਗੁਰਬਾਣੀ ਦਾ ਕੀਰਤਨ ਹੁੰਦਾ ਅਤੇ ਰਾਗੀ ਸਿੰਘਾਂ ਦੀ ਮਿੱਠੀ ਆਵਾਜ਼ ਦੂਰ ਦੂਰ ਤੱਕ ਸੁਣਾਈ ਦਿੰਦੀ। ਖਾਸ ਕਰਕੇ ਐਤਵਾਰ ਨੂੰ ਇੱਥੇ ਭੀੜ ਬਹੁਤ ਜ਼ਿਆਦਾ ਹੁੰਦੀ, ਕਿਉਂਕਿ ਕੰਮਾਂ ਕਾਰਾਂ ਵਾਲੀ ਸੰਗਤ ਵੀ ਐਤਵਾਰ ਦੇ ਦਿਨ ਮੱਥਾ ਟੇਕਣ ਆਉਂਦੀ। ਐਸੇ ਹੀ ਪਿੰਡ ਦੇ ਵਿੱਚ ਇੱਕ ਬੀਬੀ ਰਹਿੰਦੀ, ਜਿਸ ਦਾ ਨਾਮ ਸੀ ਸੁਰਜੀਤ ਕੌਰ। ਸੁਰਜੀਤ ਕੌਰ ਦੀ ਉਮਰ ਤਕਰੀਬਨ ਪੰਜਾਹ ਸਾਲ ਦੀ ਸੀ ਅਤੇ ਉਸ ਦੀ ਜ਼ਿੰਦਗੀ ਬੜੇ ਦੁੱਖਾਂ ਦੀ ਇੱਕ ਲੰਬੀ ਕਹਾਣੀ ਸੀ। ਉਸ ਦਾ ਘਰਵਾਲਾ ਜਸਵੰਤ ਸਿੰਘ ਇੱਕ ਸਮੇਂ ਪਿੰਡ ਦੇ ਵਿੱਚ ਇੱਕ ਜਨਰਲ ਸਟੋਰ ਚਲਾਉਂਦਾ ਸੀ। ਉਸ ਦੀ ਕਮਾਈ ਨਾਲ ਘਰ ਦਾ ਗੁਜ਼ਾਰਾ ਚੰਗਾ ਚੱਲਦਾ ਰਿਹਾ ਸੀ। ਸੁਰਜੀਤ ਕੌਰ ਅਤੇ ਜਸਵੰਤ ਸਿੰਘ ਦੇ ਤਿੰਨ ਬੱਚੇ ਸਨ। ਵੱਡੀ ਲੜਕੀ ਮਨਪ੍ਰੀਤ, ਜਿਸ ਦੀ ਉਮਰ ਬਾਈ ਸਾਲ ਦੀ ਸੀ, ਜਿਸ ਦਾ ਵਿਆਹ ਤੈਅ ਹੋ ਚੁੱਕਿਆ ਸੀ। ਛੋਟੀ ਲੜਕੀ ਸਿਮਰਨ ਅਠਾਰਾਂ ਸਾਲ ਦੀ, ਉਹ ਪਿੰਡ ਦੇ ਸਕੂਲ ਵਿੱਚ ਪੜ੍ਹਨ ਜਾਂਦੀ। ਸਭ ਤੋਂ ਛੋਟਾ ਸੀ ਜਗਤਾਰ, ਜੋ ਪੰਦਰਾਂ ਸਾਲ ਦਾ ਸੀ ਅਤੇ ਆਪਣੀ ਮਾਂ ਦੀ ਮਦਦ ਲਈ ਕੁਝ ਛੋਟੇ-ਮੋਟੇ ਕੰਮ ਕਰਦਾ। ਜਸਵੰਤ ਸਿੰਘ ਨੂੰ ਪਿੰਡ ਵਿੱਚ ਸਤਿਕਾਰ ਸੀ, ਕਿਉਂਕਿ ਉਹ ਨਾਮ ਬਾਣੀ ਨਾਲ ਜੁੜਿਆ ਹੋਇਆ ਗੁਰਸਿੱਖ ਸੀ ਅਤੇ ਗੁਰਦੁਆਰੇ ਦੇ ਪ੍ਰੋਗਰਾਮਾਂ ਵਿੱਚ ਸੇਵਾ ਵੀ ਕਰਨ ਜਾਇਆ ਕਰਦਾ ਸੀ। ਪਰ ਸਮੇਂ ਨੇ ਅਜਿਹਾ ਪਲਟਾ ਖਾਧਾ ਕਿ ਜਸਵੰਤ ਸਿੰਘ ਦਾ ਕਾਰੋਬਾਰ ਡੁੱਬ ਗਿਆ। ਉਸ ਨੂੰ ਕੁਝ ਲੋਕਾਂ ਨੂੰ ਉਧਾਰ ਦਿੱਤੇ ਪੈਸੇ ਵਾਪਸ ਨਹੀਂ ਮਿਲੇ ਅਤੇ ਦੁਕਾਨ ਤੇ ਕਰਜ਼ਾ ਵਧਦਾ ਗਿਆ। ਆਖਿਰਕਾਰ ਦੁਕਾਨ ਬੰਦ ਕਰਨੀ ਪਈ ਅਤੇ ਜੋ ਕੁਝ ਬਚਿਆ ਸੀ, ਇੱਕ ਛੋਟਾ ਜਿਹਾ ਪਲਾਟ ਅਤੇ ਕੁਝ ਗਹਿਣੇ, ਉਹ ਵੀ ਸਮੇਂ ਨਾਲ ਵੇਚਣੇ ਪੈ ਗਏ। ਜਸਵੰਤ ਸਿੰਘ ਦੀ ਸਿਹਤ ਤੇ ਵੀ ਅਸਰ ਪਿਆ। ਉਹ ਤਣਾਅ ਵਿੱਚ ਰਹਿੰਦਾ ਅਤੇ ਇੱਕ ਦਿਨ ਉਸ ਨੂੰ ਦਿਲ ਦਾ ਦੌਰਾ ਪੈ ਗਿਆ। ਸੁਰਜੀਤ ਕੌਰ ਨੇ ਉਸ ਨੂੰ ਜਲਦੀ ਹੀ ਨੇੜੇ ਦੇ ਸਰਕਾਰੀ ਹਸਪਤਾਲ ਲਿਜਾਇਆ, ਪਰ ਡਾਕਟਰਾਂ ਦੀਆਂ ਸਾਰੀਆਂ ਕੋਸ਼ਿਸ਼ਾਂ ਤੋਂ ਬਾਅਦ ਵੀ ਜਸਵੰਤ ਸਿੰਘ ਨੂੰ ਬਚਾਇਆ ਨਾ ਜਾ ਸਕਿਆ। ਉਸ ਦੀ ਮੌਤ ਨੇ ਸੁਰਜੀਤ ਕੌਰ ਨੂੰ ਅੰਦਰੋਂ ਤੋੜ ਕੇ ਰੱਖ ਦਿੱਤਾ। ਹੁਣ ਸੁਰਜੀਤ ਕੌਰ ਦੇ ਸਿਰ ਤੇ ਤਿੰਨ ਬੱਚਿਆਂ ਦੀ ਜ਼ਿੰਮੇਵਾਰੀ ਸੀ। ਘਰ ਵਿੱਚ ਖਾਣ ਲਈ ਅੰਨ ਤੱਕ ਨਹੀਂ ਸੀ। ਉਸ ਨੇ ਪਿੰਡ ਵਿੱਚ ਦਿਹਾੜੀ ਦਾ ਕੰਮ ਸ਼ੁਰੂ ਕੀਤਾ। ਕਦੇ ਖੇਤਾਂ ਵਿੱਚੋਂ ਝੋਨੇ ਦੀ ਰੁਪਾਈ ਕਰਦੀ, ਕਦੇ ਕਿਸੇ ਦੇ ਘਰ ਝਾੜੂ ਪੋਚਾ। ਉਸ ਦੀ ਦਿਹਾੜੀ ਬਹੁਤ ਘੱਟ ਸੀ, ਜਿਸ ਨਾਲ ਬਸ ਦੋ ਵਕਤ ਦੀ ਰੋਟੀ ਦਾ ਜੁਗਾੜ ਹੋ ਪਾਉਂਦਾ। ਬੱਚਿਆਂ ਦੀ ਪੜ੍ਹਾਈ, ਮਨਪ੍ਰੀਤ ਦੇ ਵਿਆਹ ਦਾ ਖਰਚਾ ਅਤੇ ਘਰ ਦਾ ਕਿਰਾਇਆ ਸੋਚਣ ਤੋਂ ਵੀ ਬਾਹਰ ਸੀ। ਇਸ ਸਾਰੇ ਦੁੱਖ ਦੇ ਵਿੱਚ ਸੁਰਜੀਤ ਕੌਰ ਦੀ ਸਿਹਤ ਵੀ ਖਰਾਬ ਰਹਿਣ ਲੱਗੀ। ਉਸ ਨੂੰ ਸਾਹ ਦੀ ਬਿਮਾਰੀ ਨੇ ਘੇਰ ਲਿਆ। ਸਾਹ ਲੈਣ ਵਿੱਚ ਤਕਲੀਫ, ਖੰਘ ਨਾਲ ਰਾਤਾਂ ਨੂੰ ਨੀਂਦ ਨਾ ਆਉਣਾ। ਡਾਕਟਰਾਂ ਨੇ ਦੱਸਿਆ ਵੀ ਉਸ ਦੇ ਇਲਾਜ ਲਈ ਘੱਟੋ-ਘੱਟ ਦਸ ਹਜ਼ਾਰ ਰੁਪਏ ਦੀ ਲੋੜ ਹੈ, ਜੋ ਉਸ ਦੀ ਪਹੁੰਚ ਤੋਂ ਉਸ ਸਮੇਂ ਬਾਹਰ ਸੀ। ਸੁਰਜੀਤ ਕੌਰ ਨੇ ਪਿੰਡ ਦੇ ਲੋਕਾਂ ਤੋਂ ਮਦਦ ਮੰਗੀ। ਉਹ ਆਪਣੇ ਗੁਆਂਢੀਆਂ ਕੋਲ ਗਈ, ਜਿਨ੍ਹਾਂ ਨਾਲ ਉਸ ਦਾ ਪਰਿਵਾਰ ਸਾਲਾਂ ਤੋਂ ਜੁੜਿਆ ਸੀ, ਪਰ ਜ਼ਿਆਦਾਤਰ ਲੋਕਾਂ ਨੇ ਉਹਨਾਂ ਨੂੰ ਖਾਲੀ ਹੱਥ ਮੋੜ ਦਿੱਤਾ। ਇੱਕ ਗੁਆਂਢੀ ਨੇ ਤਾਨਾ ਮਾਰਿਆ, ਅਸੀਂ ਕੀ ਤੇਰੇ ਲਈ ਹੁਣ ਰੋਟੀ ਲੈ ਕੇ ਆਈਏ ਜਾਂ ਆਪਣਾ ਗੁਜ਼ਾਰਾ ਆਪ ਕਰ। ਇੱਕ ਹੋਰ ਨੇ ਕਿਹਾ, ਅਸੀਂ ਵੀ ਤਾਂ ਮਿਹਨਤ ਕਰਦੇ ਹਾਂ, ਤੇਰੇ ਲਈ ਪੈਸੇ ਥੋੜ੍ਹੀ ਹਨ। ਸੁਰਜੀਤ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਸਨੇ ਹਾਰ ਨਹੀਂ ਮੰਨੀ। ਉਹ ਹਰ ਸਵੇਰੇ Gurdwara Sahib ਜਾਂਦੀ, ਮੱਥਾ ਟੇਕਦੀ ਅਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੀ, ਮਹਾਰਾਜ, ਮੇਰੇ ਬੱਚਿਆਂ ਦਾ ਸਹਾਰਾ ਬਣ ਜਾਓ, ਮੇਰੀ ਸਿਹਤ ਠੀਕ ਕਰ ਦਿਓ ਤਾਂ ਜੋ ਮੈਂ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਨਿਭਾ ਸਕਾਂ। ਮੈਂ ਤਾਂ ਹਾਰ ਚੁੱਕੀ ਹਾਂ, ਹੁਣ ਤੁਸੀਂ ਹੀ ਮੇਰਾ ਸਹਾਰਾ ਹੋ। ਸੁਰਜੀਤ ਕੌਰ ਦੀ ਜ਼ਿੰਦਗੀ ਵਿੱਚ ਨਵੀਂ ਮੁਸੀਬਤ ਆਈ ਜਦੋਂ ਮਨਪ੍ਰੀਤ ਦੇ ਵਿਆਹ ਵੇਲੇ ਘਰ ਵਾਲਿਆਂ ਨੇ ਕਿਹਾ, ਜੇ ਤੁਸੀਂ ਵਿਆਹ ਵਿੱਚ ਘੱਟੋ ਘੱਟ ਪੰਜਾਹ ਹਜ਼ਾਰ ਰੁਪਏ ਦਾ ਖਰਚਾ ਨਹੀਂ ਕਰ ਸਕਦੇ ਤਾਂ ਅਸੀਂ ਰਿਸ਼ਤਾ ਤੋੜ ਦੇਵਾਂਗੇ। ਸਾਡੀ ਕੀ ਇੱਜ਼ਤ ਰਹਿ ਜਾਵੇਗੀ ਵੀ ਬਰਾਤ ਆਈ ਅਤੇ ਬਰਾਤ ਦੀ ਸੇਵਾ ਵੀ ਚੱਜ ਨਾਲ ਨਾ ਹੋਈ। ਸੁਰਜੀਤ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸਨੇ ਸੋਚਿਆ, ਮੇਰੀ ਲੜਕੀ ਦੀ ਜ਼ਿੰਦਗੀ ਦਾ ਸਵਾਲ ਹੈ, ਮੈਂ ਇਹ ਰਿਸ਼ਤਾ ਟੁੱਟਣ ਨਹੀਂ ਦੇਵਾਂਗੀ। ਮੈਂ ਤਾਂ ਚਲੋ ਜਿੰਨੇ ਧੱਕੇ ਖਾਧੇ ਹਨ ਖਾ ਲਏ, ਮੈਂ ਆਪਣੀ ਧੀ ਨੂੰ ਇਸ ਤਰ੍ਹਾਂ ਬਿਲਕੁਲ ਨਹੀਂ ਹੋਣ ਦੇਵਾਂਗੀ। ਪਰ ਉਸਦੇ ਕੋਲ ਇੱਕ ਪੈਸਾ ਵੀ ਨਹੀਂ ਸੀ। ਉਸਨੇ ਆਪਣੀ ਇੱਕ ਪੁਰਾਣੀ ਸਹੇਲੀ ਜਸਪ੍ਰੀਤ ਕੌਰ ਨੂੰ ਮਿਲਣ ਦਾ ਫੈਸਲਾ ਕੀਤਾ, ਜੋ ਉਸ ਸਮੇਂ ਪਿੰਡ ਦੇ ਸਰਪੰਚ ਦੀ ਇੱਕ ਪਤਨੀ ਸੀ। ਜਸਪ੍ਰੀਤ ਨੇ ਸੁਰਜੀਤ ਦੀ ਗੱਲ ਸੁਣੀ, ਪਰ ਉਸਨੇ ਵੀ ਬੇਬਸੀ ਜਤਾਈ, ਮੇਰੇ ਕੋਲ ਵੀ ਤਾਂ ਜ਼ਿਆਦਾ ਪੈਸੇ ਨਹੀਂ ਹਨ, ਪਰ ਮੈਂ ਤੇਰੀ ਮਦਦ ਲਈ ਸਰਪੰਚ ਸਾਹਿਬ ਨਾਲ ਗੱਲ ਕਰ ਸਕਦੀ ਹਾਂ। ਸਰਪੰਚ ਨੇ ਵਾਅਦਾ ਤਾਂ ਕੀਤਾ, ਪਰ ਉਸ ਦੀ ਮਦਦ ਵੀ ਸਮੇਂ ਸਿਰ ਨਹੀਂ ਆਈ। ਸੁਰਜੀਤ ਕੌਰ ਦੀ ਉਮੀਦ ਟੁੱਟ ਗਈ ਅਤੇ ਉਸ ਦੀ ਮਜਬੂਰੀ ਹੋਰ ਵੱਧਦੀ ਗਈ। ਇੱਕ ਦਿਨ ਸੁਰਜੀਤ ਕੌਰ ਸਵੇਰੇ Gurdwara Sahib ਗਈ। ਉਸ ਦੀ ਸਿਹਤ ਬਹੁਤ ਖਰਾਬ ਸੀ। ਸਾਹ ਲੈਣ ਵਿੱਚ ਤਕਲੀਫ, ਛਾਤੀ ਵਿੱਚ ਦਰਦ ਅਤੇ ਖੰਘ ਨਾਲ ਉਸ ਦੇ ਹਾਲਾਤ ਬਹੁਤ ਨਾਜ਼ੁਕ ਸੀ। ਪਰ ਉਸਨੇ ਸੋਚਿਆ, ਗੁਰੂ ਸਾਹਿਬ ਦੇ ਦਰਸ਼ਨ ਕਰ ਲਵਾਂ, ਸ਼ਾਇਦ ਮੇਰੇ ਦਿਲ ਨੂੰ ਸਕੂਨ ਮਿਲ ਜਾਵੇ। ਗੁਰਦੁਆਰੇ ਵਿੱਚ ਭੀੜ ਸੀ ਕਿਉਂਕਿ ਉਸ ਦਿਨ ਐਤਵਾਰ ਸੀ ਅਤੇ ਵਿਦੇਸ਼ ਤੋਂ ਆਈ ਸੰਗਤ ਵੀ ਮੌਜੂਦ ਸੀ। ਸੰਗਤ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸਨ ਅਤੇ ਹਰ ਕੋਈ ਆਪਣੀ ਵਾਰੀ ਦੀ ਉਡੀਕ ਕਰ ਰਿਹਾ ਸੀ। ਸੁਰਜੀਤ ਕੌਰ ਦੀ ਉਮੀਦ ਟੁੱਟ ਗਈ ਅਤੇ ਉਸ ਦੀ ਮਜਬੂਰੀ ਹੋਰ ਵੱਧਦੀ ਗਈ। ਉਸਨੇ ਕਈ ਪੜੋਸੀ ਸੱਜਣ ਜੋ ਕਿ ਵਿਦੇਸ਼ ਦੇ ਵਿੱਚ ਐਨ ਆਰ ਆਈ ਸਨ, ਉਹਨਾਂ ਨਾਲ ਵੀ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਭਾਈ, ਤੁਸੀਂ ਤਾਂ ਮੇਰੀ ਮਜਬੂਰੀ ਜਾਣਦੇ ਹੋ, ਜਦੋਂ ਤੁਸੀਂ ਵਿਦੇਸ਼ ਗਏ ਸੀ ਤਾਂ ਮੇਰੇ ਘਰ ਵਾਲੇ ਨੇ ਤੁਹਾਡੀ ਕਿੰਨੀ ਮਦਦ ਕੀਤੀ ਸੀ। ਹੁਣ ਸਾਡਾ ਵੇਲਾ ਹੈ, ਤੁਸੀਂ ਮਦਦ ਕਰੋ। ਮੇਰੀ ਧੀ ਦੇ ਵਿਆਹ ਦੇ ਵਿੱਚ ਜੇ ਤੁਸੀਂ ਸਹਾਰਾ ਨਾ ਲਗਾਇਆ ਤਾਂ ਵਿਚਾਰੀ ਰੁਲ ਜਾਵੇਗੀ, ਉਸ ਦੇ ਭਵਿੱਖ ਦਾ ਸਵਾਲ ਹੈ। ਅੱਗੋਂ ਉਹਨਾਂ ਨੇ ਵੀ ਕਹਿ ਦਿੱਤਾ ਵੀ ਹੁਣ ਭਾਈ ਇਟਲੀ ਦੇ ਵਿੱਚ ਕਮਾਈ ਕਿੱਥੇ ਹੈ, ਸਾਡੇ ਕੋਲ ਪੈਸੇ ਨਹੀਂ ਹਨ, ਜੇਕਰ ਮਾੜੇ ਮੋਟੇ ਚਾਹੀਦੇ ਹੁੰਦੇ ਤਾਂ ਦੇ ਦਿੰਦੇ, ਪੰਜਾਹ ਹਜ਼ਾਰ ਰੁਪਏ ਕਿੱਥੋਂ, ਜੇ ਕੋਈ ਪੰਜ ਦਸ ਹਜ਼ਾਰ ਦੀ ਲੋੜ ਹੈ ਤਾਂ ਕੋਈ ਗੱਲ ਨਹੀਂ, ਅਸੀਂ ਕਰ ਦਾਂਗੇ। ਅੱਗੋਂ ਵਿਚਾਰੀ ਮਾਯੂਸ ਹੋ ਗਈ। ਲੇਕਿਨ ਅਗਲੇ ਦਿਨ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਹੁੰਦੀ ਹੈ ਵੀ ਉਸੇ ਸੱਜਣ ਨੇ ਗੁਰਦੁਆਰੇ ਦੀ ਨਵੀਂ ਬਣ ਰਹੀ ਇਮਾਰਤ ਵਾਸਤੇ ਸਾਢੇ ਤਿੰਨ ਲੱਖ ਰੁਪਏ ਦਾ ਦਾਨ ਦਿੱਤਾ ਹੈ, ਬਹੁਤ ਵਧੀਆ ਹੈ। ਜੈਕਾਰੇ ਲਗਾਏ ਗਏ ਅਤੇ ਉਸ ਦੇ ਪਰਿਵਾਰ ਨੂੰ ਸਰੋਪੇ ਭੇਟ ਕੀਤੇ ਗਏ। ਲੇਕਿਨ ਇਹ ਸਭ ਦੇਖ ਕੇ ਵਿਚਾਰੀ ਦਾ ਦਿਲ ਬਿਲਕੁਲ ਟੁੱਟ ਗਿਆ। ਚਲੋ ਦਿਨ ਬੀਤਦੇ ਹਨ। ਇੱਕ ਦਿਨ ਸੁਰਜੀਤ ਕੌਰ ਸਵੇਰੇ Gurdwara Sahib ਗਈ। ਉਸ ਦੀ ਸਿਹਤ ਬਹੁਤ ਖਰਾਬ ਸੀ। ਸਾਹ ਲੈਣ ਵਿੱਚ ਤਕਲੀਫ, ਛਾਤੀ ਵਿੱਚ ਦਰਦ ਅਤੇ ਖੰਘ ਨਾਲ ਉਸ ਦੇ ਹਾਲਾਤ ਬਹੁਤ ਨਾਜ਼ੁਕ ਸੀ। ਪਰ ਉਸਨੇ ਸੋਚਿਆ, ਗੁਰੂ ਸਾਹਿਬ ਦੇ ਦਰਸ਼ਨ ਕਰ ਲਵਾਂ, ਸ਼ਾਇਦ ਮੇਰੇ ਦਿਲ ਨੂੰ ਸਕੂਨ ਮਿਲ ਜਾਵੇ। ਗੁਰਦੁਆਰੇ ਵਿੱਚ ਭੀੜ ਸੀ ਕਿਉਂਕਿ ਉਸ ਦਿਨ ਮੱਸਿਆ ਸੀ ਅਤੇ ਵਿਦੇਸ਼ ਤੋਂ ਆਈ ਸੰਗਤ ਵੀ ਮੌਜੂਦ ਸੀ। ਸੰਗਤ ਦੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਸਨ ਅਤੇ ਹਰ ਕੋਈ ਆਪਣੀ ਵਾਰੀ ਦੀ ਉਡੀਕ ਕਰ ਰਿਹਾ ਸੀ। ਸੁਰਜੀਤ ਕੌਰ ਨੇ ਆਪਣੀ ਚੁੰਨੀ ਨਾਲ ਸਿਰ ਢੱਕਿਆ ਅਤੇ ਲਾਈਨ ਵਿੱਚ ਖੜੀ ਹੋ ਗਈ। ਉਸ ਦੇ ਹੱਥ ਕੰਬ ਰਹੇ ਸਨ ਅਤੇ ਉਸ ਦੀਆਂ ਅੱਖਾਂ ਵਿੱਚ ਇੱਕ ਡਰ ਅਤੇ ਉਮੀਦ ਦਾ ਮਿਸ਼ਰਣ ਸੀ। ਜਦੋਂ ਉਸ ਦੀ ਵਾਰੀ ਆਈ ਨਾ, ਤਾਂ ਉਸ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਿਆ, ਲੇਕਿਨ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ ਅਤੇ ਉਸ ਨੇ ਦਿਲ ਵਿੱਚ ਅਰਦਾਸ ਕੀਤੀ, ਮਹਾਰਾਜ ਮੇਰੀ ਮਦਦ ਕਰੋ, ਮੇਰੇ ਬੱਚੇ ਭੁੱਖੇ ਨਹੀਂ ਮਰਨੇ ਚਾਹੀਦੇ, ਮਨਪ੍ਰੀਤ ਦਾ ਵਿਆਹ ਨੇੜੇ ਆ ਰਿਹਾ ਹੈ ਅਤੇ ਮੇਰੀ ਸਿਹਤ ਹੌਲੀ ਹੌਲੀ ਜਵਾਬ ਦੇ ਰਹੀ ਹੈ, ਮੈਂ ਕੀ ਕਰਾਂ, ਮੇਰੇ ਲਈ ਕੋਈ ਰਾਹ ਦਿਖਾਓ। ਜਿਵੇਂ ਹੀ ਉਸਨੇ ਮੱਥਾ ਟੇਕ ਕੇ ਉੱਠਣ ਦੀ ਕੋਸ਼ਿਸ਼ ਕੀਤੀ ਨਾ, ਤਾਂ ਉਸ ਦੀ ਨਜ਼ਰ ਜ਼ਮੀਨ ਤੇ ਡਿੱਗੇ ਪਏ ਇੱਕ ਪੰਜ ਸੌ ਦੇ ਨੋਟ ਤੇ ਪੈ ਗਈ। ਨੋਟ ਗੋਲਕ ਦੇ ਬਿਲਕੁਲ ਨੇੜੇ ਪਿਆ ਸੀ ਅਤੇ ਇੱਧਰ ਉੱਧਰ ਕੋਈ ਵੀ ਖਾਸ ਧਿਆਨ ਨਹੀਂ ਦੇ ਰਿਹਾ ਸੀ ਜੋ ਇਸ ਨੂੰ ਚੁੱਕਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਨੋਟ ਦੇ ਨੇੜੇ ਇੱਕ ਛੋਟਾ ਜਿਹਾ ਫੁੱਲ ਵੀ ਪਿਆ ਸੀ ਜੋ ਸ਼ਾਇਦ ਕਿਸੇ ਸੰਗਤ ਨੇ ਚੜ੍ਹਾਵੇ ਵਜੋਂ ਲਿਆਂਦਾ ਹੋਵੇ। ਸੁਰਜੀਤ ਕੌਰ ਨੇ ਇੱਕ ਪਲ ਲਈ ਇੱਧਰ ਉੱਧਰ ਦੇਖਿਆ। ਉਸ ਦੇ ਦਿਲ ਵਿੱਚ ਇੱਕ ਝਟਕਾ ਜਿਹਾ ਲੱਗਿਆ। ਉਸਨੇ ਸੋਚਿਆ, ਇਹ ਨੋਟ ਗੁਰੂ ਦੀ ਗੋਲਕ ਦਾ ਹੈ, ਇਸ ਨੂੰ ਚੁੱਕਣਾ ਚੋਰੀ ਹੋਵੇਗੀ। ਮੈਂ ਗੁਰੂ ਘਰ ਦੇ ਵਿੱਚ ਇਹ ਪਾਪ ਨਹੀਂ ਕਰ ਸਕਦੀ। ਪਰ ਫਿਰ ਉਸ ਦੀਆਂ ਅੱਖਾਂ ਸਾਹਮਣੇ ਆਪਣੇ ਬੱਚਿਆਂ ਦੇ ਭੁੱਖੇ ਚਿਹਰੇ ਆ ਗਏ। ਉਸਨੇ ਯਾਦ ਕੀਤਾ ਵੀ ਮਨਪ੍ਰੀਤ ਨੇ ਰਾਤ ਨੂੰ ਕਿਹਾ ਸੀ, ਮਾਂ, ਮੇਰੇ ਵਿਆਹ ਦੀ ਗੱਲ ਕੀ ਹੋਵੇਗੀ? ਜੇ ਰਿਸ਼ਤਾ ਟੁੱਟ ਗਿਆ ਤਾਂ ਪਿੰਡ ਵਿੱਚ ਕਿੰਨੀ ਬੇਇੱਜ਼ਤੀ ਹੋਵੇਗੀ। ਸੁਰਜੀਤ ਨੇ ਆਪਣੀ ਦਵਾਈ ਦੀ ਗੱਲ ਸੋਚੀ। ਡਾਕਟਰ ਨੇ ਕਿਹਾ ਸੀ, ਜੇ ਤੁਸੀਂ ਜਲਦੀ ਇਲਾਜ ਨਾ ਕਰਵਾਇਆ ਤਾਂ ਇਹ ਬਿਮਾਰੀ ਖਤਰਨਾਕ ਹੋ ਸਕਦੀ ਹੈ। ਪੰਜ ਸੌ ਰੁਪਏ ਦੇ ਨਾਲ ਉਹ ਆਪਣੇ ਲਈ ਦਵਾਈ ਦੀ ਇੱਕ ਖੁਰਾਕ ਲੈ ਸਕਦੀ ਹੈ ਜਾਂ ਘਰ ਦੇ ਵਿੱਚ ਇੱਕ ਵਕਤ ਦਾ ਰਾਸ਼ਨ ਲਿਆ ਸਕਦੀ ਹੈ। ਉਸ ਦੇ ਦਿਲ ਵਿੱਚ ਇੱਕ ਤੂਫਾਨ ਉੱਠਿਆ। ਇੱਕ ਪਾਸੇ ਸੀ ਗੁਰੂ ਸਾਹਿਬ ਦੀ ਸ਼ਰਧਾ, ਦੂਜੇ ਪਾਸੇ ਉਸ ਵਿਚਾਰੀ ਦੀ ਮਜਬੂਰੀ। ਉਸ ਦੀਆਂ ਅੱਖਾਂ ਨੇ ਇੱਕ ਵਾਰ ਫਿਰ ਗੋਲਕ ਵੱਲ ਦੇਖਿਆ, ਜਿੱਥੇ ਸੰਗਤ ਨੇ ਲੱਖਾਂ ਰੁਪਏ ਚੜਾਏ ਸਨ। ਉਸਨੇ ਸੋਚਿਆ, ਗੁਰੂ ਸਾਹਿਬ ਨੂੰ ਇੰਨੇ ਪੈਸਿਆਂ ਦੀ ਕੀ ਲੋੜ ਹੈ? ਉਹ ਤਾਂ ਸਭ ਦੇ ਦਾਤੇ ਹਨ, ਪਰ ਮੇਰੇ ਬੱਚਿਆਂ ਨੂੰ ਇਸ ਦੀ ਜ਼ਿਆਦਾ ਲੋੜ ਹੈ। ਆਖਿਰਕਾਰ ਉਸਨੇ ਉਹ ਨੋਟ ਚੁੱਕ ਲਿਆ ਅਤੇ ਆਪਣੀ ਚੁੰਨੀ ਦੇ ਵਿੱਚ ਲੁਕਾ ਕੇ ਬਾਹਰ ਨਿਕਲਣ ਲੱਗੀ। ਉਸ ਦੇ ਕਦਮ ਜਲਦੀ-ਜਲਦੀ ਅੱਗੇ ਵਧ ਰਹੇ ਸਨ ਅਤੇ ਉਸ ਦਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕ ਰਿਹਾ ਸੀ, ਪਰ ਇਹ ਸਭ ਸੰਗਤ ਦੀ ਨਜ਼ਰਾਂ ਵਿੱਚੋਂ ਬਚ ਨਾ ਸਕਿਆ। ਇੱਕ ਨੌਜਵਾਨ ਜਿਸ ਦਾ ਨਾਮ ਸੀ ਅਮਰਜੀਤ ਸਿੰਘ, ਉਸ ਨੇ ਸੁਰਜੀਤ ਕੌਰ ਨੂੰ ਨੋਟ ਚੁੱਕਦੇ ਦੇਖ ਲਿਆ। ਅਮਰਜੀਤ ਦੀ ਉਮਰ ਤਕਰੀਬਨ ਪੱਚੀ ਸਾਲ ਦੀ ਸੀ ਅਤੇ ਉਹ ਪਿੰਡ ਦਾ ਇੱਕ ਗਰਮ ਖਿਆਲ ਦਾ ਨੌਜਵਾਨ ਸੀ, ਜੋ ਗੁਰਦੁਆਰੇ ਦੀ ਸੇਵਾ ਵਿੱਚ ਹਮੇਸ਼ਾ ਅੱਗੇ ਰਹਿੰਦਾ। ਉਸ ਨੇ ਤੁਰੰਤ ਚੀਕ ਮਾਰੀ, ਉਹ ਆ ਦੇਖੋ, ਆ ਮਾਤਾ ਨੇ ਗੋਲਕ ਤੋਂ ਨੋਟ ਚੁੱਕ ਲਿਆ, ਚੋਰੀ ਕਰ ਲਈ ਹੈ। ਅਮਰਜੀਤ ਦੀ ਆਵਾਜ਼ ਸੁਣ ਕੇ ਸੰਗਤ ਵਿੱਚ ਹਲਚਲ ਮਚ ਗਈ। ਲੋਕ ਇਕੱਠੇ ਹੋ ਗਏ ਅਤੇ ਸੁਰਜੀਤ ਕੌਰ ਨੂੰ ਘੇਰ ਲਿਆ। ਕੁਝ ਲੋਕ ਗੁੱਸੇ ਵਿੱਚ ਚੀਕਣ ਲੱਗੇ, ਉਹ ਆ ਕੀ ਕਰ ਰਹੀ ਹੈ? ਗੁਰੂ ਦੇ ਘਰ ਵਿੱਚ ਚੋਰੀ, ਇਸ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਹੈ। ਇੱਕ ਬਜ਼ੁਰਗ ਜਿਸ ਦਾ ਨਾਮ ਸੀ ਸਰਦਾਰ ਬਲਵਿੰਦਰ ਸਿੰਘ, ਉਸਨੇ ਵੀ ਗੁੱਸੇ ਵਿੱਚ ਕਿਹਾ, ਅਜਿਹੇ ਲੋਕਾਂ ਨੂੰ ਗੁਰਦੁਆਰੇ ਵਿੱਚ ਆਉਣ ਦੀ ਇਜਾਜ਼ਤ ਨਹੀਂ ਦੇਣੀ ਚਾਹੀਦੀ, ਇਹ ਗੁਰੂ ਦੀ ਬੇਅਦਬੀ ਹੈ। ਬਲਵਿੰਦਰ ਸਿੰਘ ਪਿੰਡ ਦਾ ਇੱਕ ਸਤਿਕਾਰਤ ਵਿਅਕਤੀ ਸੀ, ਜੋ ਗੁਰਦੁਆਰੇ ਦੀ ਕਮੇਟੀ ਦਾ ਵੀ ਮੈਂਬਰ ਸੀ। ਉਸ ਦੀ ਆਵਾਜ਼ ਸੁਣ ਕੇ ਸੰਗਤ ਹੋਰ ਭੜਕ ਗਈ। ਇੱਕ ਔਰਤ ਨੇ ਕਿਹਾ, ਇਸ ਨੂੰ ਪੁਲਿਸ ਦੇ ਹਵਾਲੇ ਕਰ ਦੇਣਾ ਚਾਹੀਦਾ ਹੈ, ਅਜਿਹੇ ਲੋਕਾਂ ਨੂੰ ਸਬਕ ਸਿਖਾਉਣਾ ਜ਼ਰੂਰੀ ਹੈ। ਅੱਜ ਪੰਜ ਸੌ ਚੁੱਕਿਆ ਹੈ, ਕੱਲ੍ਹ ਪੰਜਾਹ ਹਜ਼ਾਰ ਚੁੱਕੇਗੀ ਅਤੇ ਫਿਰ ਪੰਜ ਲੱਖ। ਸੁਰਜੀਤ ਕੌਰ ਦੇ ਹੱਥ ਕੰਬ ਰਹੇ ਸਨ ਅਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਹ ਡਰਦੇ ਮਾਰੇ ਬੋਲ ਨਹੀਂ ਸਕੀ। ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ ਅਤੇ ਉਸ ਨੂੰ ਲੱਗ ਰਿਹਾ ਸੀ ਵੀ ਜਿਵੇਂ ਉਹ ਬੇਹੋਸ਼ ਹੋ ਜਾਵੇਗੀ। ਇਸ ਦੌਰਾਨ ਗੁਰਦੁਆਰੇ ਦੇ ਸੇਵਾਦਾਰ ਵੀ ਉੱਥੇ ਪਹੁੰਚ ਗਏ। ਸੇਵਾਦਾਰਾਂ ਦਾ ਮੁਖੀ ਸੀ ਭਾਈ ਗੁਰਮੀਤ ਸਿੰਘ, ਜਿਸ ਦੀ ਉਮਰ ਤਕਰੀਬਨ ਚਾਲੀ ਸਾਲ ਦੀ ਸੀ। ਭਾਈ ਗੁਰਮੀਤ ਸਿੰਘ ਇੱਕ ਸ਼ਾਂਤ ਸੁਭਾਅ ਦਾ ਸਮਝਦਾਰ ਵਿਅਕਤੀ ਸੀ, ਜੋ ਗੁਰਦੁਆਰੇ ਦੀ ਸੇਵਾ ਵਿੱਚ ਸਾਲਾਂ ਤੋਂ ਜੁੜਿਆ ਸੀ। ਉਸਨੇ ਆਪਣੀ ਨੀਲੀ ਦਸਤਾਰ ਸੰਭਾਲੀ ਅਤੇ ਸੰਗਤ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ। ਉਸਨੇ ਉੱਚੀ ਆਵਾਜ਼ ਵਿੱਚ ਕਿਹਾ, ਸੰਗਤ ਜੀ, ਸ਼ਾਂਤ ਹੋ ਜਾਓ, ਇਸ ਮਾਮਲੇ ਨੂੰ ਸਮਝਣ ਦੀ ਲੋੜ ਹੈ। ਫਿਰ ਉਸਨੇ ਸੁਰਜੀਤ ਕੌਰ ਵੱਲ ਦੇਖਿਆ ਅਤੇ ਨਰਮ ਆਵਾਜ਼ ਵਿੱਚ ਪੁੱਛਿਆ, ਮਾਤਾ ਜੀ, ਤੁਸੀਂ ਇਹ ਨੋਟ ਕਿਉਂ ਚੁੱਕਿਆ ਹੈ? ਸੱਚ ਸੱਚ ਦੱਸੋ, ਇਹ ਤਾਂ ਗੁਰੂ ਦੀ ਗੋਲਕ ਦਾ ਹੈ, ਇਸ ਨੂੰ ਚੁੱਕਣਾ ਪਾਪ ਹੈ, ਚੋਰੀ ਹੈ। ਸੁਰਜੀਤ ਕੌਰ ਦੀ ਆਵਾਜ਼ ਰੁਆਂਸੀ ਹੋ ਗਈ। ਉਸ ਨੇ ਰੋਂਦੇ ਰੋਂਦੇ ਕਿਹਾ, ਮੈਂ ਚੋਰ ਨਹੀਂ ਹਾਂ, ਮੇਰੀ ਮਜਬੂਰੀ ਨੇ ਮੈਨੂੰ ਇਹ ਕਰਨ ਲਈ ਮਜਬੂਰ ਕੀਤਾ। ਸੰਗਤ ਵਿੱਚ ਸਨਾਟਾ ਛਾ ਗਿਆ। ਸਭ ਦੇ ਦਿਲ ਵਿੱਚ ਸਵਾਲ ਉੱਠਣ ਲੱਗੇ, ਕੀ ਸੀ ਇਸ ਮਾਤਾ ਦੀ ਮਜਬੂਰੀ? ਅੱਗੇ ਸੁਰਜੀਤ ਕੌਰ ਨੇ ਰੋਂਦੇ ਹੋਏ ਆਪਣੀ ਸੱਚਾਈ ਸੰਗਤ ਨੂੰ ਦੱਸਣੀ ਸ਼ੁਰੂ ਕੀਤੀ। ਉਸ ਦੀ ਆਵਾਜ਼ ਕੰਬ ਰਹੀ ਸੀ ਅਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਲਗਾਤਾਰ ਵਹਿ ਰਹੇ ਸਨ। ਉਸਨੇ ਕਿਹਾ, ਮੈਂ ਇਸ ਪਿੰਡ ਦੀ ਰਹਿਣ ਵਾਲੀ ਹਾਂ। ਮੇਰਾ ਨਾਮ ਸੁਰਜੀਤ ਹੈ। ਮੇਰੇ ਪਤੀ ਜਸਵੰਤ ਦੀ ਦੋ ਸਾਲ ਪਹਿਲਾਂ ਮੌਤ ਹੋ ਗਈ। ਉਸ ਦੀ ਮੌਤ ਤੋਂ ਬਾਅਦ ਮੇਰੇ ਸਿਰ ਤੇ ਤਿੰਨ ਬੱਚਿਆਂ ਦੀ ਜ਼ਿੰਮੇਵਾਰੀ ਆ ਗਈ ਹੈ। ਮੇਰੀ ਵੱਡੀ ਲੜਕੀ ਮਨਪ੍ਰੀਤ ਦਾ ਵਿਆਹ ਤੈਅ ਹੋ ਚੁੱਕਿਆ ਹੈ, ਪਰ ਘਰ ਦੇ ਵਿੱਚ ਉਸ ਦੇ ਵਿਆਹ ਲਈ ਇੱਕ ਸੂਟ ਤੱਕ ਨਹੀਂ ਹੈ। ਮਨਪ੍ਰੀਤ ਦੇ ਸਹੁਰੇ ਘਰ ਵਾਲਿਆਂ ਨੇ ਪੰਜਾਹ ਹਜ਼ਾਰ ਰੁਪਏ ਦੇ ਖਰਚੇ ਦੀ ਮੰਗ ਕੀਤੀ ਹੈ, ਨਹੀਂ ਤਾਂ ਰਿਸ਼ਤਾ ਤੋੜ ਦੇਣਗੇ। ਮੇਰੀ ਸਿਹਤ ਵੀ ਖਰਾਬ ਹੈ, ਸਾਹ ਦੀ ਬਿਮਾਰੀ ਹੈ ਅਤੇ ਡਾਕਟਰ ਨੇ ਦਵਾਈ ਲਈ ਘੱਟੋ ਘੱਟ ਦਸ ਹਜ਼ਾਰ ਰੁਪਏ ਦੀ ਲੋੜ ਦੱਸੀ ਹੈ, ਪਰ ਮੇਰੇ ਕੋਲ ਇੱਕ ਵੀ ਪੈਸਾ ਨਹੀਂ ਹੈ। ਉਸਨੇ ਰੋਂਦੇ ਕਿਹਾ, ਮੈਂ ਪਿੰਡ ਦੇ ਲੋਕਾਂ ਤੋਂ ਮਦਦ ਮੰਗੀ, ਪਰ ਕਿਸੇ ਨੇ ਮੇਰੀ ਸਹਾਇਤਾ ਨਹੀਂ ਕੀਤੀ। ਮੇਰੇ ਬੱਚੇ ਭੁੱਖੇ ਹਨ। ਪਿਛਲੇ ਦੋ ਦਿਨਾਂ ਤੋਂ ਮੇਰੇ ਘਰ ਦੇ ਵਿੱਚ ਚੁੱਲ੍ਹਾ ਨਹੀਂ ਬਲਿਆ। ਜਗਤਾਰ ਰੋਜ਼ ਸਵੇਰੇ ਮੈਨੂੰ ਪੁੱਛਦਾ ਹੈ, ਮਾਂ ਅੱਜ ਤਾਂ ਰੋਟੀ ਮਿਲੇਗੀ ਨਾ? ਅਤੇ ਮੈਂ ਉਸ ਨੂੰ ਖਾਲੀ ਹੱਥ ਦੇਖਦੀ ਹਾਂ, ਗੁਰਦੁਆਰੇ ਭੇਜ ਦਿੰਦੀ ਹਾਂ। ਸਿਮਰਨ ਨੇ ਪੜ੍ਹਾਈ ਛੱਡ ਦਿੱਤੀ ਹੈ ਕਿਉਂਕਿ ਸਕੂਲ ਵਾਸਤੇ ਸਮਾਂ ਨਹੀਂ ਹੈ। ਉਹ ਘਰੇ ਹੀ ਸਿਲਾਈ ਮਸ਼ੀਨ ਚਲਾ ਕੇ ਕੁਝ ਰੁਪਏ ਕਮਾਉਂਦੀ ਹੈ। ਅੱਜ ਜਦੋਂ ਮੈਂ ਇੱਥੇ ਮੱਥਾ ਟੇਕਣ ਆਈ ਤਾਂ ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਕਿ ਮਹਾਰਾਜ ਮੇਰੀ ਮਦਦ ਕਰੋ। ਜਦੋਂ ਮੈਂ ਨੋਟ ਦੇਖਿਆ ਨਾ ਤਾਂ ਮੈਨੂੰ ਲੱਗਿਆ ਸ਼ਾਇਦ ਇਹੀ ਗੁਰੂ ਮਹਾਰਾਜ ਦੀ ਕਿਰਪਾ ਹੈ। ਮੈਂ ਚੋਰ ਨਹੀਂ ਹਾਂ, ਪਰ ਮੇਰੀ ਮਜਬੂਰੀ ਨੇ ਮੈਨੂੰ ਇਹ ਕਰਨ ਲਈ ਮਜਬੂਰ ਕੀਤਾ। ਸੁਰਜੀਤ ਕੌਰ ਦੀ ਗੱਲ ਸੁਣ ਕੇ ਸੰਗਤ ਦੇ ਵਿੱਚ ਇੱਕ ਸਨਾਟਾ ਛਾ ਗਿਆ ਸੀ। ਭਾਈ ਗੁਰਮੀਤ ਸਿੰਘ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਸਨੇ ਸੰਗਤ ਨੂੰ ਸ਼ਾਂਤ ਹੋ ਕੇ ਕਿਹਾ, ਸਾਧ ਸੰਗਤ ਜੀ, ਸਾਨੂੰ ਸੋਚਣਾ ਚਾਹੀਦਾ ਹੈ। ਅਸੀਂ ਇਸ ਮਾਤਾ ਨੂੰ ਚੋਰ ਕਹਿ ਰਹੇ ਹਾਂ, ਪਰ ਇਸ ਦੀ ਮਜਬੂਰੀ ਨੂੰ ਕਿਸੇ ਨੇ ਸਮਝਿਆ ਨਹੀਂ। ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਹੈ ਵੀ ਸਿੱਖ ਨੇ ਸਿੱਖ ਦੀ ਬਾਂਹ ਫੜਨੀ ਹੈ। ਅਸੀਂ ਗੁਰਦੁਆਰੇ ਦੀ ਇਮਾਰਤ ਤੇ ਲੱਖਾਂ ਰੁਪਏ ਖਰਚ ਕਰ ਦਿੰਦੇ ਹਾਂ, ਪਰ ਇੱਕ ਵੀ ਲੋੜਵੰਦ ਦੀ ਮਦਦ ਨਹੀਂ ਕਰਦੇ। ਇਹ ਸਾਡੀ ਸਭ ਦੀ ਗਲਤੀ ਹੈ। ਸੰਗਤ ਦੇ ਵਿੱਚ ਖੜੇ ਇੱਕ ਬਜ਼ੁਰਗ, ਜਿਸ ਦਾ ਨਾਮ ਸੀ ਹਰਭਜਨ ਸਿੰਘ, ਉਸਨੇ ਅੱਗੇ ਵਧ ਕੇ ਕਿਹਾ, ਮੈਂ ਇਸ ਮਾਤਾ ਨੂੰ ਜਾਣਦਾ ਹਾਂ। ਇਹ ਸੱਚ ਬੋਲ ਰਹੀ ਹੈ। ਇਹ ਸੱਚਮੁੱਚ ਬਹੁਤ ਗਰੀਬ ਹੈ। ਜਸਵੰਤ ਸਿੰਘ ਜਦੋਂ ਜਿਉਂਦਾ ਸੀ ਤਾਂ ਉਸਨੇ ਕਈ ਵਾਰ ਸਾਡੀ ਮਦਦ ਕੀਤੀ। ਇੱਕ ਵਾਰ ਮੇਰੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਰੱਖਿਆ ਸੀ ਤਾਂ ਜਸਵੰਤ ਨੇ ਪੰਜ ਹਜ਼ਾਰ ਰੁਪਏ ਦੀ ਸੇਵਾ ਕੀਤੀ ਸੀ। ਅਸੀਂ ਉਸ ਦੇ ਪਰਿਵਾਰ ਨੂੰ ਇਸ ਹਾਲਾਤ ਦੇ ਵਿੱਚ ਛੱਡ ਨਹੀਂ ਸਕਦੇ। ਹਰਭਜਨ ਦੀ ਗੱਲ ਸੁਣ ਕੇ ਸੰਗਤ ਦੇ ਵਿੱਚ ਇੱਕ ਨਰਮੀ ਆ ਗਈ। ਉਹ ਲੋਕ ਜੋ ਪਹਿਲਾਂ ਸੁਰਜੀਤ ਕੌਰ ਨੂੰ ਚੋਰ ਕਹਿ ਰਹੇ ਸਨ, ਕੁੱਟਣ ਲਈ ਅੱਗੇ ਵਧ ਰਹੇ ਸਨ, ਹੁਣ ਉਸ ਦੀ ਸੱਚਾਈ ਸੁਣ ਕੇ ਸ਼ਰਮਿੰਦਾ ਹੋ ਗਏ। ਇੱਕ ਐਨ ਆਰ ਆਈ ਭਰਾ, ਜਿਸ ਦਾ ਨਾਮ ਸੀ ਕੁਲਵਿੰਦਰ ਸਿੰਘ, ਉਸਨੇ ਅੱਗੇ ਵਧ ਕੇ ਕਿਹਾ, ਮੈਂ ਇਸ ਮਾਤਾ ਦੀ ਮਦਦ ਕਰਾਂਗਾ। ਮੈਂ ਕੈਨੇਡਾ ਤੋਂ ਆਇਆ ਹਾਂ ਅਤੇ ਮਨਪ੍ਰੀਤ ਦੇ ਵਿਆਹ ਲਈ ਪੰਜਾਹ ਹਜ਼ਾਰ ਰੁਪਏ ਦੀ ਸੇਵਾ ਕਰਦਾ ਹਾਂ। ਇਸ ਦੀ ਦਵਾਈ ਦਾ ਖਰਚਾ ਵੀ ਮੈਂ ਚੁੱਕਾਂਗਾ। ਕੁਲਵਿੰਦਰ ਸਿੰਘ ਦੀ ਗੱਲ ਸੁਣ ਕੇ ਸੰਗਤ ਵਿੱਚ ਨਵੀਂ ਉਮੀਦ ਜਾਗੀ। ਇੱਕ ਹੋਰ ਔਰਤ, ਜਿਸ ਦਾ ਨਾਮ ਸੀ ਪਰਮਜੀਤ ਕੌਰ, ਅੱਗੇ ਵਧੀ ਅਤੇ ਕਿਹਾ, ਮੈਂ ਆਪਣੇ ਘਰ ਤੋਂ ਮਨਪ੍ਰੀਤ ਲਈ ਕੁਝ ਨਵੇਂ ਸੂਟ ਲਿਆਵਾਂਗੀ ਅਤੇ ਇਸ ਦੇ ਪਰਿਵਾਰ ਲਈ ਰਾਸ਼ਨ ਦਾ ਪ੍ਰਬੰਧ ਕਰਾਂਗੀ। ਭਾਈ ਗੁਰਮੀਤ ਸਿੰਘ ਨੇ ਸੰਗਤ ਨੂੰ ਕਿਹਾ, ਅਸੀਂ ਸਭ ਮਿਲ ਕੇ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦੇ ਹਾਂ, ਇਹ ਸਾਡਾ ਫਰਜ਼ ਹੈ। ਸੰਗਤ ਨੇ ਇਕੱਠੇ ਹੋ ਕੇ ਸੁਰਜੀਤ ਕੌਰ ਦੇ ਪਰਿਵਾਰ ਲਈ ਰਾਸ਼ਨ, ਕੱਪੜੇ ਅਤੇ ਪੈਸੇ ਇਕੱਠੇ ਕੀਤੇ। ਇੱਕ ਨੌਜਵਾਨ ਜਿਸ ਦਾ ਨਾਮ ਸੀ ਹਰਪ੍ਰੀਤ ਸਿੰਘ, ਉਸਨੇ ਕਿਹਾ, ਮੈਂ ਜਗਤਾਰ ਨੂੰ ਆਪਣੀ ਦੁਕਾਨ ਤੇ ਕੰਮ ਦੇ ਸਕਦਾ ਹਾਂ ਤਾਂ ਜੋ ਉਹ ਆਪਣੀ ਮਾਂ ਦੀ ਮਦਦ ਕਰ ਸਕੇ। ਹਰਪ੍ਰੀਤ ਪਿੰਡ ਦੇ ਵਿੱਚ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ ਅਤੇ ਉਸ ਦੀ ਇਹ ਪੇਸ਼ਕਸ਼ ਨੇ ਸੁਰਜੀਤ ਕੌਰ ਦੇ ਦਿਲ ਨੂੰ ਛੂਹ ਲਿਆ। ਸੰਗਤ ਦੀ ਇਸ ਇਕਜੁੱਟਤਾ ਨੇ ਗੁਰਦੁਆਰੇ ਦੇ ਮਾਹੌਲ ਨੂੰ ਪੂਰਾ ਬਦਲ ਦਿੱਤਾ। ਸੁਰਜੀਤ ਕੌਰ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਇਸ ਵਾਰ ਇਹ ਹੰਝੂ ਦੁੱਖ ਦੇ ਨਹੀਂ, ਸਗੋਂ ਸਕੂਨ ਦੇ ਸਨ। ਉਸ ਨੇ ਸੰਗਤ ਦੇ ਅੱਗੇ ਹੱਥ ਜੋੜ ਕੇ ਕਿਹਾ, ਮੈਂ ਗੁਰੂ ਸਾਹਿਬ ਦੀ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੇਰੀ ਅਰਦਾਸ ਸੁਣ ਲਈ ਅਤੇ ਤੁਹਾਡਾ ਸਭ ਦਾ ਧੰਨਵਾਦ ਜਿਨ੍ਹਾਂ ਨੇ ਮੇਰੀ ਮਜਬੂਰੀ ਨੂੰ ਸਮਝਿਆ। ਮੈਂ ਉਹ ਪੰਜ ਸੌ ਰੁਪਏ ਦਾ ਨੋਟ ਵਾਪਸ ਗੋਲਕ ਵਿੱਚ ਪਾ ਦਿੱਤਾ ਹੈ ਅਤੇ ਮੈਂ ਆਪਣੀ ਜ਼ਿੰਦਗੀ ਵਿੱਚ ਕਦੇ ਇਹ ਗਲਤੀ ਦੁਬਾਰਾ ਨਹੀਂ ਕਰਾਂਗੀ। ਸੰਗਤ ਨੇ ਸੁਰਜੀਤ ਕੌਰ ਨੂੰ ਗਲੇ ਲਗਾਇਆ ਅਤੇ ਗੁਰਦੁਆਰੇ ਵਿੱਚ ਇੱਕ ਨਵਾਂ ਮਾਹੌਲ ਬਣ ਗਿਆ। ਇਸ ਘਟਨਾ ਤੋਂ ਬਾਅਦ ਸੁਰਜੀਤ ਕੌਰ ਦੀ ਜ਼ਿੰਦਗੀ ਬਦਲ ਗਈ। ਉਸਨੇ ਸੰਗਤ ਦੀ ਮਦਦ ਨਾਲ ਆਪਣੀ ਦਵਾਈ ਮੁੜ ਸ਼ੁਰੂ ਕੀਤੀ। ਉਸ ਦੀ ਸਿਹਤ ਵਿੱਚ ਸੁਧਾਰ ਆਉਣ ਲੱਗਾ। ਉਸ ਨੂੰ ਹੁਣ ਸਾਹ ਲੈਣ ਵਿੱਚ ਤਕਲੀਫ ਨਹੀਂ ਸੀ ਅਤੇ ਉਸ ਦੀ ਖੰਘ ਵੀ ਘੱਟ ਹੋ ਗਈ ਸੀ। ਮਨਪ੍ਰੀਤ ਦਾ ਵਿਆਹ ਧੂਮਧਾਮ ਨਾਲ ਹੋਇਆ। ਸੰਗਤ ਦੀ ਮਦਦ ਨਾਲ ਉਸ ਨੂੰ ਨਵੇਂ ਕੱਪੜੇ, ਗਹਿਣੇ ਅਤੇ ਰਾਸ਼ਨ ਮਿਲਿਆ। ਵਿਆਹ ਦੇ ਦਿਨ ਪੂਰੇ ਪਿੰਡ ਨੇ ਸ਼ਿਰਕਤ ਕੀਤੀ ਅਤੇ ਸੁਰਜੀਤ ਕੌਰ ਦੀ ਇੱਜ਼ਤ ਪਹਿਲਾਂ ਨਾਲੋਂ ਕਿਤੇ ਵੱਧ ਗਈ। ਸਿਮਰਨ ਨੇ ਦੁਬਾਰਾ ਪੜ੍ਹਾਈ ਸ਼ੁਰੂ ਕੀਤੀ ਅਤੇ ਉਸ ਨੂੰ ਸਕੂਲ ਦੀ ਫੀਸ ਲਈ ਸੰਗਤ ਨੇ ਮਦਦ ਕੀਤੀ। ਜਗਤਾਰ ਨੇ ਹਰਪ੍ਰੀਤ ਦੀ ਦੁਕਾਨ ਤੇ ਕੰਮ ਕਰਨਾ ਸ਼ੁਰੂ ਕੀਤਾ ਅਤੇ ਉਸ ਦੀ ਛੋਟੀ ਜਿਹੀ ਕਮਾਈ ਨਾਲ ਘਰ ਦਾ ਗੁਜ਼ਾਰਾ ਚੱਲਣ ਲੱਗਿਆ। ਪਿੰਡ ਦੀ ਸੰਗਤ ਨੇ ਇਸ ਘਟਨਾ ਤੋਂ ਸਿੱਖਿਆ ਲਈ। ਉਹਨਾਂ ਨੇ ਫੈਸਲਾ ਕੀਤਾ ਵੀ ਹੁਣ ਗੁਰਦੁਆਰੇ ਦੀ ਗੋਲਕ ਦੇ ਪੈਸਿਆਂ ਦਾ ਇੱਕ ਹਿੱਸਾ ਲੋੜਵੰਦ ਪਰਿਵਾਰਾਂ ਦੀ ਮਦਦ ਲਈ ਵਰਤਿਆ ਜਾਵੇਗਾ, ਨਾ ਕਿ ਗੁਰਦੁਆਰੇ ਦੀ ਆਲੀਸ਼ਾਨ ਇਮਾਰਤ ਨੂੰ ਹੋਰ ਵੱਡਾ ਅਤੇ ਹੋਰ ਤਕੜਾ ਬਣਾਇਆ ਜਾਵੇਗਾ। ਭਾਈ ਗੁਰਮੀਤ ਸਿੰਘ ਨੇ ਇੱਕ ਕਮੇਟੀ ਬਣਾਈ ਜਿਸ ਦਾ ਨਾਮ ਰੱਖਿਆ ਸਿੱਖ ਸਹਾਇਤਾ ਕਮੇਟੀ। ਇਸ ਕਮੇਟੀ ਦਾ ਮਕਸਦ ਸੀ ਵੀ ਪਿੰਡ ਅਤੇ ਆਸ-ਪਾਸ ਦੇ ਪਿੰਡਾਂ ਦੇ ਹਰ ਉਸ ਪਰਿਵਾਰ ਦੀ ਖੋਜ ਕਰਨਾ ਜਿਸ ਨੂੰ ਆਰਥਿਕ ਜਾਂ ਸਮਾਜਿਕ ਮਦਦ ਦੀ ਲੋੜ ਸੀ। ਹਰ ਮਹੀਨੇ ਗੋਲਕ ਦੇ ਪੈਸਿਆਂ ਵਿੱਚੋਂ ਵੀਹ ਪ੍ਰਤੀਸ਼ਤ ਹਿੱਸਾ ਇਸ ਕਮੇਟੀ ਨੂੰ ਦਿੱਤਾ ਜਾਣ ਲੱਗਾ। ਇਸ ਨਾਲ ਨਾ ਸਿਰਫ ਸੁਰਜੀਤ ਕੌਰ ਵਰਗੇ ਪਰਿਵਾਰਾਂ ਦੀ ਮਦਦ ਹੋਣ ਲੱਗੀ, ਸਗੋਂ ਪਿੰਡ ਦੇ ਲੋਕਾਂ ਵਿੱਚ ਇੱਕ ਨਵੀਂ ਇਕਜੁੱਟਤਾ ਦਾ ਜਨਮ ਹੋਇਆ। ਇਸ ਸਾਰੀ ਘਟਨਾ ਦੇ ਕੁਝ ਮਹੀਨਿਆਂ ਬਾਅਦ ਅਮਰਗੜ੍ਹ ਵਿੱਚ ਗੁਰਪੁਰਬ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਗੁਰਦੁਆਰੇ ਨੂੰ ਰੰਗ ਬਿਰੰਗੀਆਂ ਲਾਈਟਾਂ ਨਾਲ ਸਜਾਇਆ ਗਿਆ। ਸਰੋਵਰ ਦੇ ਨੇੜੇ ਬੋਹੜ ਦੇ ਰੁੱਖ ਤੇ ਝਾਂਕੀਆਂ ਸਜਾਈਆਂ ਗਈਆਂ, ਜਿਨ੍ਹਾਂ ਵਿੱਚ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੀਆਂ ਘਟਨਾਵਾਂ ਨੂੰ ਦਿਖਾਇਆ ਗਿਆ। ਸੰਗਤ ਦੀ ਭੀੜ ਨੇ ਗੁਰਦੁਆਰੇ ਦੇ ਚਾਰੇ ਪਾਸੇ ਡੇਰੇ ਲਾ ਲਏ ਅਤੇ ਲੰਗਰ ਵਿੱਚ ਦੇਸੀ ਘਿਓ ਦੀਆਂ ਗਰਮ-ਗਰਮ ਕਚੌੜੀਆਂ, ਖੀਰ ਅਤੇ ਮੱਕੀ ਦੀ ਰੋਟੀ ਨਾਲ ਸਰ੍ਹੋਂ ਦਾ ਸਾਗ ਪਰੋਸਿਆ ਗਿਆ। ਸੁਰਜੀਤ ਕੌਰ ਨੇ ਵੀ ਆਪਣੇ ਬੱਚਿਆਂ ਨਾਲ ਇਸ ਤਿਉਹਾਰ ਵਿੱਚ ਸ਼ਾਮਲ ਹੋਈ। ਉਸ ਦੇ ਚਿਹਰੇ ਤੇ ਹੁਣ ਉਦਾਸੀ ਦੀ ਥਾਂ ਤੇ ਇੱਕ ਸਕੂਨ ਦੀ ਮੁਸਕਾਨ ਸੀ। ਮਨਪ੍ਰੀਤ, ਜੋ ਹੁਣ ਵਿਆਹੀ ਜਾ ਚੁੱਕੀ ਸੀ, ਆਪਣੇ ਸਹੁਰੇ ਘਰ ਤੋਂ ਇੱਕ ਨਵਾਂ ਸੂਟ ਪਾ ਕੇ ਆਈ। ਉਸਨੇ ਆਪਣੀ ਮਾਂ ਨੂੰ ਗਲੇ ਲਗਾ ਕੇ ਕਿਹਾ, "ਮਾਂ, ਇਹ ਸਭ ਗੁਰੂ ਸਾਹਿਬ ਦੀ ਕਿਰਪਾ ਨਾਲ ਸੰਭਵ ਹੋਇਆ ਹੈ।" ਸਿਮਰਨ ਅਤੇ ਜਗਤਾਰ ਨੇ ਵੀ ਗੁਰਦੁਆਰੇ ਦੀ ਸੇਵਾ ਵਿੱਚ ਹਿੱਸਾ ਲਿਆ। ਸਿਮਰਨ ਨੇ ਲੰਗਰ ਵਿੱਚ ਪ੍ਰਸ਼ਾਦੇ ਬਣਾਉਣ ਲਈ ਮਦਦ ਕੀਤੀ, ਜਦਕਿ ਜਗਤਾਰ ਨੇ ਸੰਗਤ ਨੂੰ ਜਲ ਦੇ ਗਿਲਾਸ ਪਰੋਸੇ। ਸੁਰਜੀਤ ਕੌਰ ਨੇ ਆਪਣੇ ਹੱਥਾਂ ਨਾਲ ਬਣਾਇਆ ਇੱਕ ਸੋਹਣਾ ਫੁਲਕਾਰੀ ਵਾਲਾ ਰੁਮਾਲਾ ਸਾਹਿਬ ਗੁਰਦੁਆਰੇ ਭੇਂਟ ਕੀਤਾ, ਜੋ ਉਸਨੇ ਸਿਲਾਈ ਕੋਰਸ ਵਿੱਚ ਸਿੱਖਿਆ ਸੀ, ਅਤੇ ਸੰਗਤ ਨੇ ਉਸ ਦੀ ਕਲਾ ਦੀ ਬਹੁਤ ਸ਼ਲਾਘਾ ਕੀਤੀ। ਇਸ ਤਿਉਹਾਰ ਦੇ ਦੌਰਾਨ ਪਿੰਡ ਦੇ ਬੱਚਿਆਂ ਨੇ ਗੁਰੂ ਨਾਨਕ ਦੇਵ ਜੀ ਦੇ ਜੀਵਨ ਤੇ ਇੱਕ ਵੱਡਾ ਨਾਟਕ ਵੀ ਪੇਸ਼ ਕੀਤਾ, ਜਿਸ ਵਿੱਚ ਗੁਰੂ ਸਾਹਿਬ ਦੇ ਸੰਦੇਸ਼ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ ਨੂੰ ਬਹੁਤ ਸੋਹਣੇ ਢੰਗ ਨਾਲ ਦਿਖਾਇਆ ਗਿਆ। ਸੰਗਤ ਨੇ ਇਸ ਨਾਟਕ ਨੂੰ ਦੇਖ ਕੇ ਬਹੁਤ ਸ਼ਲਾਘਾ ਕੀਤੀ ਅਤੇ Gurdwara Sahib ਦਾ ਮਾਹੌਲ ਖੁਸ਼ੀਆਂ ਨਾਲ ਭਰ ਗਿਆ। ਸਾਧ ਸੰਗਤ ਜੀ, ਇਸ ਘਟਨਾ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਹੈ। ਗੁਰੂ ਸਾਹਿਬ ਨੇ ਹਰ ਸਿੱਖ ਨੂੰ ਸਿੱਖ ਦੀ ਬਾਂਹ ਫੜਨ ਦੀ ਸਿੱਖਿਆ ਦਿੱਤੀ ਹੈ, ਲੇਕਿਨ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ Gurdwara Sahib ਦਾ ਜ਼ਿਆਦਾਤਰ ਜੋ ਕਮਾਈ ਦਾ ਹਿੱਸਾ ਹੈ, ਉਹ ਸਿਰਫ ਨਵੀਆਂ ਇਮਾਰਤਾਂ ਬਣਾਉਣ ਵਿੱਚ ਲੱਗ ਜਾਂਦਾ ਹੈ। ਨਵੀਆਂ ਤੋਂ ਨਵੀਆਂ ਇਮਾਰਤਾਂ ਬਣਦੀਆਂ ਹਨ। ਜੇਕਰ ਕਿਸੇ ਸਿਆਣੇ ਨੇ ਕਿਹਾ ਹੈ ਵੀ ਕਿਸੇ ਗੁਰਦੁਆਰੇ ਦੀ ਪਛਾਣ ਕਰਨੀ ਹੋਵੇ, ਪਹਿਲਾਂ ਤਾਂ ਸ਼੍ਰੀ ਨਿਸ਼ਾਨ ਸਾਹਿਬ ਨਾਲ ਪਛਾਣ ਕੀਤੀ ਸੀ। ਹੁਣ ਜਿੱਥੇ ਜ਼ਿਆਦਾਤਰ ਬਜਰੀ ਦੇ ਟਰੱਕਾਂ ਦੇ ਟਰੱਕ ਪਏ ਹੋਣ, ਜ਼ਿਆਦਾਤਰ ਕਿਤੇ ਰੇਤੇ ਦੇ ਟਰੱਕਾਂ ਦੇ ਟਰੱਕ ਹੋਣ, ਉੱਥੇ ਅੰਦਾਜ਼ਾ ਲਗਾਇਆ ਜਾਂਦਾ ਹੈ ਵੀ ਇੱਥੇ ਆਸ-ਪਾਸ ਜ਼ਰੂਰ ਗੁਰਦੁਆਰਾ ਸਾਹਿਬ ਹੈ, ਜਿਸ ਦੀ ਇਮਾਰਤ ਵਾਸਤੇ ਇੱਥੇ ਇੰਨਾ ਸਮਾਂ ਰੱਖਿਆ ਗਿਆ ਹੈ। ਕਦੇ ਵੀ ਕਿਸੇ ਗੁਰਦੁਆਰਾ ਸਾਹਿਬ ਵਿੱਚੋਂ ਇਹ ਜਿਹੜਾ ਹੈ ਮੁੱਕਦਾ ਨਹੀਂ ਹੈ। ਹਰ ਰੋਜ਼ ਨਵੀਆਂ ਤੋਂ ਨਵੀਆਂ ਇਮਾਰਤਾਂ, ਆਲੀਸ਼ਾਨ ਬੰਗਲੇ ਵਰਗੀਆਂ ਇਮਾਰਤਾਂ ਬਣਦੀਆਂ ਜਾਂਦੀਆਂ ਹਨ। ਹਰ ਰੋਜ਼ ਨਵੀਂ ਇਮਾਰਤ ਦੀ ਨੀਂਹ ਰੱਖੀ ਜਾਂਦੀ ਹੈ, ਲੇਕਿਨ ਹਰ ਰੋਜ਼ ਆਪਾਂ ਜਾਣਦੇ ਹਾਂ ਕਿੰਨੇ ਕੁ ਗਰੀਬਾਂ ਦਾ ਭਲਾ ਜਿਹੜਾ ਹੈ ਇਹ ਗੁਰਦੁਆਰਾ ਸਾਹਿਬ ਵੱਲੋਂ ਜਾਂ ਉਸ ਦੀ ਕਮੇਟੀ ਵੱਲੋਂ ਜਾਂ ਸਿੱਖ ਸੰਗਤ ਮਿਲ ਕੇ ਕਰਦੀ ਹੈ। ਹਾਲਾਂਕਿ ਅਸੀਂ ਇਸ ਨੂੰ ਨਕਾਰਦੇ ਨਹੀਂ ਹਾਂ ਵੀ ਅੱਜ ਬਹੁਤ ਸਾਰੀਆਂ ਐਸੀਆਂ ਸੰਸਥਾਵਾਂ ਹਨ ਜੋ ਕਿ ਸਿੱਖਾਂ ਦੇ ਪਰਿਵਾਰਾਂ ਦੀਆਂ ਅਤੇ ਗਰੀਬ ਪਰਿਵਾਰਾਂ ਦੀ ਮਦਦ ਕਰਦੀ ਹੈ, ਲੇਕਿਨ ਫਿਰ ਵੀ ਸਾਨੂੰ ਇਸ ਨੂੰ ਵਧਾਉਣ ਦੀ ਲੋੜ ਹੈ। ਸਾਨੂੰ ਚਾਹੀਦਾ ਹੈ ਵੀ ਗਰੀਬ ਦਾ ਮੂੰਹ ਹੀ ਗੁਰੂ ਦੀ ਗੋਲਕ ਬਣੇ, ਗਰੀਬ ਦੀ ਭਲਾਈ ਹੋਵੇ, ਸਿੱਖਾਂ ਦੇ ਬੱਚੇ ਪੜ੍ਹ ਕੇ ਵੱਡੇ ਬਣਨ, ਸਿੱਖਾਂ ਦੇ ਘਰਾਂ ਵਿੱਚੋਂ ਗਰੀਬੀ ਚੁੱਕੀ ਜਾਵੇ, ਜੋ ਗਰੀਬ ਸਿੱਖ ਹਨ ਉਹਨਾਂ ਦੀ ਮਦਦ ਕੀਤੀ ਜਾਵੇ ਅਤੇ ਤਾਂ ਕਰਕੇ ਉਹ ਜਿਹੜੇ ਹਨ ਉਹ ਵੀ ਆਮ ਧਾਰਾ ਦੇ ਵਿੱਚ ਆ ਸਕਣ, ਉਹ ਵੀ ਗੁਰੂ ਦਾ ਨਾਮ ਜਪ ਸਕਣ। ਭੁੱਖੈ ਭਗਤ ਨਾ ਕੀਜੈ। ਜਦੋਂ ਤੱਕ ਢਿੱਡ ਭੁੱਖਾ ਹੈ ਨਾ, ਉਦੋਂ ਤੱਕ ਭਗਤੀ ਨਹੀਂ ਹੁੰਦੀ। ਪਹਿਲਾਂ ਢਿੱਡ ਦੀ ਭੁੱਖ ਮਿਟਾਉਣੀ ਜ਼ਰੂਰੀ ਹੈ, ਪਹਿਲਾਂ ਘਰ ਦੇ ਵਿੱਚੋਂ ਗਰੀਬੀ ਚੱਕਣੀ ਜ਼ਰੂਰੀ ਹੈ, ਬਾਅਦ ਦੇ ਵਿੱਚ ਹੀ ਸਿੱਖੀ ਦਾ ਭਲਾ ਹੋ ਸਕਦਾ ਹੈ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਘਟਨਾ, ਦੱਸੋ ਜੀ ਕਮੈਂਟ ਦੇ ਵਿੱਚ। ਪਿੰਡ ਵਾਲਿਆਂ ਨੇ ਜੋ ਕੀਤਾ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਅਤੇ ਮਾਤਾ ਦਾ ਉਸ ਪੰਜ ਸੌ ਰੁਪਏ ਦੇ ਨੋਟ ਨੂੰ ਚੁੱਕਣਾ ਕਿੰਨਾ ਕੁ ਜਾਇਜ਼ ਸੀ ਜਾਂ ਨਜਾਇਜ਼, ਇਸ ਬਾਰੇ ਵੀ ਤੁਸੀਂ ਆਪਣੀ ਰਾਏ ਦੇ ਸਕਦੇ ਹੋ। ਜੇਕਰ video ਚੰਗੀ ਲੱਗੀ, ਤੁਸੀਂ ਇਸ ਨੂੰ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਸਕਦੇ ਹੋ। ਹਾਂਜੀ, ਜੇਕਰ ਹੋਰ ਵਧੀਆ ਚੰਗੀ ਲੱਗੀ, ਤੁਸੀਂ ਇਸ ਨੂੰ WhatsApp ਦੇ ਉੱਪਰ ਸਟੇਟਸ ਵੀ ਲਗਾ ਸਕਦੇ ਹੋ, ਤਾਂ ਕਿ ਤੁਹਾਡੇ ਪਿੰਡ ਦੇ ਵਿੱਚ ਵੀ, ਤੁਹਾਡੇ ਆਸ-ਪਾਸ ਵੀ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਵੇ। ਹਾਂਜੀ ਸਾਧ ਸੰਗਤ ਜੀ, ਦਿਓ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।